ਪਿੰਡ ਆ ਬਾਈ ਤੇਰਾ?
ਸਮਰਾਲਾ, ਫੇਰ ਖੰਨਾ, ਹੁਣ ਢਿੱਲਵਾਂ।
ਪਹਿਲਾਂ ਤੂੰ ਖੰਨਾ ਬਦਲ ਜਾਣਾ ਨੇ ਹੁਣ ਵੀ।
ਮੈਂ ਜੌਬ ਤੋਂ ਘਰ ਜਾ ਰਹੀ ਸੀਗੀ ਤੇ ਰੋਡ ਤੇ ਇੱਕ ਮੁੰਡਾ ਮੇਰਾ ਫੋਨ ਖੋ ਕੇ ਲੈ ਗਿਆ ਵਾ।
ਹੁਣ ਕਹਿੰਦਾ ਢਿੱਲਵਾਂ ਦਾ।
ਬੈਂਕ ਤੋਂ ਨਾ ਕਾਲ ਚੱਲ ਰਹੀ ਸੀ, ਵੈਬਐਕਸ ਕਾਲ ਹੁੰਦੀ ਆ, ਮੀਟਿੰਗ ਹੁੰਦੀ ਆ, ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀ। ਪਕੜਿਆ ਤਾਂ ਇਹ ਅੰਕਲ ਉਹਨਾਂ ਨੇ ਹੈਗਾ।
ਪਿੰਡ ਆ ਬਾਈ ਤੇਰਾ?
ਸਮਰਾਲਾ, ਫੇਰ ਖੰਨਾ, ਹੁਣ ਢਿੱਲਵਾਂ।
ਪਹਿਲਾਂ ਤੂੰ ਖੰਨਾ ਬਦਲ ਜਾਣਾ ਨੇ ਹੁਣ ਵੀ।
ਢਿੱਲਵਾਂ ਕਿਹੜੀ ਜਗ੍ਹਾ ਰਹਿੰਦਾ ਤੂੰ?
ਫਿਰ ਜੁੱਤੀ ਲਾ ਲਓ, ਜੁੱਤੀ।
ਭਾਈ, ਤੁਹਾਡਾ ਕੀ ਲੱਗਦਾ ਇਹ? ਕੀ ਲੱਗਦਾ ਤੁਹਾਡਾ ਇਹ?
ਫੋਨ ਹੈ ਨਹੀਂ ਤੇਰੇ ਕੋਲ?
ਪਰ ਸਾਲੇ ਨੂੰ ਯਾਦ ਹੋਣੇ ਆ।
ਨੰਬਰ ਯਾਦ ਹੈ? ਨੰਬਰ ਹੈ ਫੜ ਕੇ ਲਿਆਂਦਾ ਸਾਲੇ ਪਪਲ ਪੂਰਾ ਹੀ। ਤੈਨੂੰ ਨੰਬਰ ਯਾਦ ਹੈ ਕਿਸੇ ਦਾ? ਘਰ ਭੱਜ ਕੇ ਗਿਆ, ਦੇਖ ਲੈ। ਕਿਸੇ ਦਾ ਨਹੀਂ ਯਾਦ।
ਜੇ ਮਹਾਨ ਕੰਮ ਕੀਤੇ ਨੇ ਕਿ ਨਹੀਂ ਮਾੜੇ ਮੋਟੇ?
ਨਹੀਂ, ਕਿਤੇ ਨਹੀਂ।
ਜਮੇ ਨਹੀਂ, ਯਾਨੀ ਪਹਿਲਾ ਤਜਰਬਾ ਸੀਗਾ, ਪਹਿਲੀ ਵਾਰੀ ਫਸ ਗਿਆ ਹੈ।
ਖਾਣਾ ਪੀਣਾ ਕਿੱਥੋਂ ਆ ਫਿਰ? ਇੱਕ ਵਾਰੀ ਕਰਿਆ ਜੀ।
ਖਾਣਾ ਪੀਣਾ
ਤੇਰੇ ਨਾਲ ਕੌਣ ਸੀ?
ਨਾ, ਮੈਂ ਖਾਂਦਾ ਪੀਂਦਾ ਨਹੀਂ।
ਉਹ ਤੇਰੇ ਨਾਲ ਕੌਣ ਸੀ ਹੋਰ ਮੁੰਡਾ?
ਕੱਲਾ ਹੀ ਸੀਗਾ ਜੀ।
ਤੇਰਾ ਨਾਮ ਕੀ ਆ?
ਰਾਹੁਲ ਜੀ।
ਕਿਹੜਾ ਪਿੰਡ ਆ ਤੇਰਾ?
ਲਵਾਂ ਜੀ।
ਹੈਂ?
ਇਹਦਾ ਕੀ ਬਣੂਗਾ ਜੀ ਹੁਣ ਕਿਵੇਂ?
ਭਾਈ, ਤੁਹਾਡੀ ਤਾਂ ਖਾਣਾ ਲੈ ਆਏ ਹੀ ਆ ਅਸੀਂ ਤਾਂ। ਤੁਸੀਂ ਤਾਂ ਪਹਿਲਾਂ ਸਾਡੀਆਂ ਮੂਵੀਆਂ ਬਣਾਉਣ ਲੱਗ ਪਏ, ਮਾੜਾ ਜਿਹਾ ਖੜਤਾ ਲੈਣ ਤੋਂ ਕੋਈ।
ਮੇਰਾ ਨਾਮ ਸੋਨੀਆ ਔਰ ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ ਜੀ।
ਕੀ ਮਾਮਲਾ ਹੋਇਆ ਜੀ?
ਮੈਂ ਜੌਬ ਤੋਂ ਘਰ ਜਾ ਰਹੀ ਸੀਗੀ ਤੇ ਰੋਡ ਤੇ ਇੱਕ ਮੁੰਡਾ ਮੇਰਾ ਫੋਨ ਖੋ ਕੇ ਲੈ ਗਿਆ ਵਾ।
ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਜੀ PNB bank ਵਿੱਚ ਆ।
ਕਿੱਥੇ ਘਟਨਾ ਵਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਲੁਧਿਆਣੇ। ਇਹ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ, 4:30 ਦੀ ਹੋਏਗੀ, 4:30 4:45 ਦੇ ਵਿੱਚ।
ਤੇ ਪਿੱਛੇ ਪਿੱਛਾ ਕਰ ਰਹੀ ਤੁਹਾਡਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਪਿੱਛੇ ਤਾਂ ਮੈਂ ਦੇਖਿਆ ਨਹੀਂ, ਮੇਰੀ ਐਕਚੁਅਲੀ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ, ਵੈਬਐਕਸ ਕਾਲ ਹੁੰਦੀ ਆ, ਮੀਟਿੰਗ ਹੁੰਦੀ ਆ, ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀਗੀ।
ਤੇ ਹੱਥ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਜਦੋਂ ਫੋਨ?
ਨਹੀਂ, ਗੱਲ ਵੀ ਨਹੀਂ ਕਰ ਰਹੀ ਸੀ, ਜਸਟ ਫੜਿਆ ਹੋਇਆ ਸੀਗਾ।
ਇਹ ਪੈਦਲ ਜਾਂ ਬਾਈਕ ਤੇ ਸੀਗਾ?
ਪੈਦਲ ਸੀਗਾ ਸਰ, ਪੈਦਲ ਸੀਗਾ।
ਤੁਸੀਂ ਫੜ ਲਿਆ ਜੀ ਹੁਣ?
ਪਕੜਿਆ ਤਾਂ ਇਹ ਅੰਕਲ ਉਹਨਾਂ ਨੇ ਹੈਗਾ।
ਮੌਕੇ ਤੇ ਫੜ ਲਿਆ?
ਹਾਂਜੀ, ਮੌਕੇ ਤੇ ਫੜ ਲਿਆ ਜੀ।
ਕਿੱਥੇ ਦਾ ਰਹਿਣੇ ਵਾਲਾ ਪਤਾ ਲੱਗਿਆ ਜਿਹਨੇ ਮੋਬਾਈਲ?
ਨਹੀਂ, ਮੈਂ ਨਹੀਂ ਮਿਲੀ ਆ ਉਹਨਾਂ ਨੂੰ, ਅੰਕਲ ਉਹਨਾਂ ਨੂੰ ਪਤਾ ਹੋਏਗਾ।
ਕਿਵੇਂ ਦੇਖਦੇ ਹੋ ਦਿਨ ਦਿਹਾੜੇ ਆ ਜਿਹੜੀ ਇਹ ਘਟਨਾ ਵਾਪਰੀ ਆ?
ਹਾਂਜੀ, ਬਹੁਤ ਬਹੁਤ ਜ਼ਿਆਦਾ ਇਨਵਾਇਰਨਮੈਂਟ ਖਰਾਬ ਹੈਗਾ, ਇਹਦੇ ਲਈ ਕੁਝ ਕਰਨਾ ਚਾਹੀਦਾ ਹੈ, ਹਨਾ, ਗਵਰਨਮੈਂਟ ਨੂੰ।
ਕਿਵੇਂ ਦੇਖਦੇ ਹੋ?
ਹਾਂਜੀ, ਆਏ ਹੋਏ ਆ, ਪੁਲਿਸ ਵਾਲੇ ਆਏ ਹੋਏ ਆ।
ਲਾ ਐਂਡ ਆਰਡਰ ਦੀ ਗੱਲ ਕਰੀਏ ਤਾਂ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ।
ਹਾਂਜੀ ਹਾਂਜੀ, ਬਹੁਤ ਹੋ ਰਹੀਆਂ ਸਰ।
ਤੁਸੀਂ ਅੱਜ ਖੁਦ ਵੀ ਸ਼ਿਕਾਰ ਬਣੇ।
ਯੈਸ ਸਰ।
ਕਿਵੇਂ ਦੇਖਦੇ
ਹਾਂਜੀ, ਇਸ ਦੇ ਰਿਗਾਰਡਿੰਗ ਮੈਂ ਇਹੀ ਕਹੂੰਗੀ ਕਿ ਇਸ ਦੇ ਲਈ ਆਪਾਂ ਨੂੰ ਕੁਝ ਐਕਸ਼ਨ ਲੈਣਾ ਚਾਹੀਦਾ ਸਟਰੋਂਗਲੀ, ਤਾਂ ਕਿ ਕਿਸੇ ਹੋਰ ਨਾਲ ਨਾ ਇਹ ਚੀਜ਼ ਹੋਵੇ।
ਇਹ ਕਹਿਣਾ ਚਾਹੂੰਗੀ।
ਪ੍ਰਿਆ, ਕਿੰਨੇ ਕੁ ਵਜੇ ਦੀ ਘਟਨਾ ਹੈ?
ਵੀਰੇ, ਉਰੇ ਨਾ 4:45 ਵਜੇ ਉਰੇ ਇੱਕ ਮੈਡਮ ਤੁਰੇ ਜਾ ਰਹੇ ਸੀਗੇ, ਉਹਨਾਂ ਦੇ ਹੱਥ 'ਚ ਫੋਨ ਫੜਿਆ ਹੋਇਆ ਸੀਗਾ। ਇਧਰੋਂ ਇੱਕ ਆਇਆ ਸਮੈਕੀਆ ਜਿਹਾ, ਉਹਨਾਂ ਨੇ ਉਹਦੇ ਉੱਤੋਂ ਫੋਨ ਖੋਇਆ, ਉਹ ਭੱਜ ਲਿਆ ਉਧਰ ਨੂੰ। ਪਿੱਛੇ ਉਰੇ ਮੇਰੇ ਡੈਡੀ ਬਾਹਰ ਬੈਠੇ ਸੀਗੇ, ਉਹ ਚਾਹ ਪੀ ਰਹੇ ਸੀਗੇ। ਉਹਨਾਂ ਨੇ ਸਕੂਟਰੀ ਚੱਕੀ, ਇੱਕ ਦੋ ਜਾਣੇ ਹੋਰ ਬੈਠੇ ਸੀ, ਉਹ ਸਾਰੇ ਜਾਣੇ ਚਲੇ ਗਏ। ਇਹਨਾਂ ਨੇ ਬਜ਼ੁਰਗਾਂ ਨੇ ਫੜ ਲਿਆ ਫਿਰ ਉਹ, ਤੇ ਹੁਣ ਉਹ ਫੜਿਆ ਸੀਗਾ ਤੇ ਥਾਣੇ SHO ਸਾਹਿਬ ਨੂੰ ਫੋਨ ਕਰਤਾ ਸੀਗਾ ਤੇ ਉਹ ਉਹਨਾਂ ਨੂੰ ਲੈ ਗਏ, ਅਵਤਾਰ ਚੰਦ ਜੀ SI, ਉਹ ਲੈ ਗਏ ਉਹਨਾਂ ਨੂੰ ਥਾਣੇ ਜੀ।
ਦਿਨ ਬ ਦਿਨ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ ਜੀ ਲਾਅ
ਵੀਰੇ, ਬਹੁਤ ਵਾਰਦਾਤਾਂ ਹੋ ਰਹੀਆਂ ਨੇ ਮਹੱਲੇ ਦੇ ਵਿੱਚ, ਚੋਰੀਆਂ ਬਹੁਤ ਵੱਧ ਰਹੀਆਂ ਨੇ। ਪਹਿਲਾਂ ਵੀ ਅਸੀਂ ਇੱਕ ਦੋ ਵਾਰ ਜਾਣੀ ਕਿ ਕੰਪਲੇਂਟਾਂ ਦਿੱਤੀਆਂ ਨੇ, ਬਹੁਤ ਚੋਰੀਆਂ ਹੋ ਰਹੀਆਂ ਨੇ ਜੀ। ਇਹ ਨਸ਼ੇ ਵਾਲਿਆਂ ਦਾ ਬਹੁਤ ਜ਼ਿਆਦਾ ਹੋ ਰਿਹਾ, ਨਸ਼ੇ ਕਰਕੇ ਹੋ ਰਿਹਾ ਜੀ।
ਨਸ਼ੇ ਕਰਕੇ ਹੋ ਰਿਹਾ ਸਰ?
ਪਤਾ ਲੱਗਿਆ ਮੁੰਡਾ ਕਿੱਥੇ ਦਾ ਰਹਿਣੇ ਵਾਲਾ ਸੀ?
ਇਹ ਕਦੇ ਖੰਨੇ ਦਾ ਕਹਿ ਦਿੰਦਾ ਜੀ, ਠੀਕ ਆ, ਕਦੇ ਰਾਜੇ ਵਾਲਾ ਦਾ ਕਹਿ ਦਿੰਦਾ, ਕਦੇ ਕੁੱਲੇ ਵਾਲਾ ਦਾ ਕਹਿ ਦਿੰਦਾ, ਪਤਾ ਨਹੀਂ ਲੱਗਦਾ ਜੀ।
ਇਹ ਤਾਂ ਹੁਣ ਥਾਣੇ ਵਾਲੇ ਪੁੱਛਣਗੇ ਜੀ ਕੀ ਸੱਚ ਆ।
ਪਰ ਨਸ਼ੇ ਕਰਕੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ। ਬਹੁਤ ਉਰੇ ਚੋਰੀਆਂ ਹੋ ਰਹੀਆਂ ਨੇ, ਬਹੁਤ ਫੋਨ ਖੋਏ ਜਾ ਰਹੇ।